ਮੈਂ ਕਿਹਾ ਭਰਾ ਤਾਂ ਮੇਰਾ, ਕੀ ਖਾਣਾ ਪੀਣਾ?
ਤੁਸੀਂ ਦੱਸੋਗੇ ਸੇਵਾ।
ਜਾਂ ਮੁੰਡਿਆ ਫੜ ਕੀ।
ਨਹੀਂ ਨਹੀਂ, ਮੈਂ ਖਵਾਉਣਾ ਭਾਜੀ। ਲੋੜ ਨਹੀਂ ਹੈ, ਮੈਂ ਨਾ ਰੇਟ ਕਰਨਾ ਜੀ।
ਨਹੀਂ, ਨਹੀਂ, ਕੋਈ ਕਿੱਥੇ ਕਰ ਦੇ ਲੱਗਾ?
ਕਰਨ ਲੱਗੇ, ਉਹ ਨਾ ਫੋਨ ਆਉਣ ਡਿਆ ਤੇ ਥਾਣੇਦਾਰ ਨਾਲ ਦੇ ਫੋਨ ਕਰਨ ਡਿਆ।
ਨਾ ਕਰਿਆ ਕਰੋ ਇਦਾਂ, ਕਿਉਂ ਬੰਦੇ ਮਾਰਨੇ ਜੇ।
ਚਲੋ ਨਾਲੇ ਬੰਦਾ ਕਰ ਦਿਓ ਕੰਮ ਉਹ ਵੀ ਜਿਹੜਾ ਬੰਦਾ ਉਹ ਤੇ ਮਾਰਨਾ ਰੇਟ ਅਸੀਂ
ਉਹ ਆ ਗਏ, ਤੁਹਾਨੂੰ ਦੱਸਿਆ, ਤੁਹਾਨੂੰ ਮੈਂ ਦੱਸਿਆ ਸੀ। ਉਹ ਤੁਹਾਨੂੰ ਬੰਦਾ ਮੈਂ ਸ਼ਾਮੀ ਦੇਣਾ ਐਡਰੈਸ ਸਾਰੇ।
ਆ ਦੋ, ਉਹ ਫਿਰ ਵਿੱਚ ਆ ਜਾਇਓ ਤੁਸੀਂ।
ਉਹ ਕੋਈ ਨਹੀਂ,
ਚਲੋ ਭਾਜੀ, ਤੋਰੋ ਸਾਨੂੰ ਫਿਰ, ਅਸੀਂ ਨਾ ਛੇਤੀ ਹੈ ਥੋੜ੍ਹਾ।
ਮੈਂ ਤੁਹਾਨੂੰ ਦੇ ਦੇਣਾ। ਮੈਂ ਘਰੇ ਰੱਖੇ ਆ, ਮੈਂ ਇੱਥੇ ਨਹੀਂ ਰੱਖੇ। ਮੈਂ ਇੰਨੇ ਪੈਸੇ ਥੋੜਾ ਜਿਹਾ ਕੁੜਤੇ ਪਜਾਮੇ ਪਾਉਣੇ ਆ।
ਅੱਛਾ, ਚਲੀਏ ਫਿਰ 2 ਮਿੰਟ।
ਮੈਨੂੰ ਕ੍ਰਾਸ ਕਰਾ ਲੈਣ ਦਿਓ ਤੁਸੀਂ, 3 ਵਜੇ ਮੈਨੂੰ ਫੋਨ ਕਰ ਦਿਓ।
ਨਹੀਂ, ਫਿਰ ਨਹੀਂ ਜੇ ਭਾਜੀ ਉਹਨਾਂ ਨੂੰ ਦੱਸਾਂ।
ਭਾਜੀ ਕੀ ਗੱਲ ਕਾ, ਮੁੰਡੇ ਨੂੰ ਭੇਜ ਦੇ ਇਕੱਲੇ ਨੂੰ ਮੇਰੀ ਕੋਠੀ।
ਨਹੀਂ, ਦੱਸਾਂ ਗੱਲ
ਮੇਰੀ ਸੁਣ ਲਾ ਨਾ, ਰਾਤ ਦਾ ਲੱਖ ਪਿਆ, ਲੱਖ ਮੈਂ ਕਢਾ ਕੇ ਰੱਖਿਆ ਆ, ਤੈਨੂੰ ਮਿਲ ਜੂ 2 ਲੱਖ ਰੁਪਈਆ।
ਨਹੀਂ, ਦੱਸਾਂ ਭਾਜੀ, ਕੁਲਬੀਰ ਸਾਹਿਬ ਦੱਸਾਂ, ਬੇਨਤੀ ਸੁਣੋ ਬੇਨਤੀ।
ਮਨ ਮੈਨੂੰ ਅੱਧਾ ਘੰਟਾ ਨਹੀਂ ਦੇ ਸਕਦਾ। ਆਈ ਨਾਲੇ ਮੈਂ ਸਿੱਧਾ ਬੱਸੇ ਇੱਥੇ ਉਤਰਿਆ, ਮੇਰਾ ਕ੍ਰੋਸ ਹੈ ਜ਼ਰੂਰੀ, ਮੈਨੂੰ ਕ੍ਰੋਸ ਕਰ ਲੈਂਦੇ।
ਤੁਸੀਂ ਗੱਡੀ ਵਿੱਚ
ਕ੍ਰੋਸ ਹੋ ਗਿਆ, 10 ਮਿੰਟਾਂ 'ਚ ਕ੍ਰੋਸ ਹੋ ਜਾਣਾ ਮੇਰਾ, ਤੇ ਮੈਂ ਉਸੇ ਵੇਲੇ ਵਿਹਲਾ ਹੀ ਹਾਂ।
ਨਹੀਂ ਫਿਰ ਆਉਣਾ ਨਹੀਂ ਨਾ ਤੂੰ।
ਮੈਂ ਇੱਥੇ ਕਚਹਿਰੀ ਹਾਂ, ਮੈਂ ਕਿੱਥੇ ਜਾਣਾ ਆ? ਘਰੇ ਆ ਜਾਓ, ਨਾਲੇ ਚਾਹ ਪਾਣੀ ਪੀਵਾਂਗੇ।
ਚੱਲੀਏ 2 ਮਿੰਟ ਫਿਰ।
ਆਹੋ ਤੇ ਆ ਜਾਓ, ਕ੍ਰੋਸ ਹੀ ਹੈ ਮੇਰਾ, ਕਰਾਉਣਾ ਵਕੀਲ ਨੇ ਜ਼ਰੂਰੀ ਆ,
ਚੱਲ ਯਾਰ, ਫਿਰ ਚੱਲ ਕਰਾ ਦਈਏ 2 ਮਿੰਟ। ਹਾਂ ਹਾਂਜੀ,
ਹੋਰ ਗੱਲ ਕੋਈ ਨਹੀਂ ਆ। ਕ੍ਰੋਸ ਹੋਣਾ ਆ ਉਹ ਵਕੀਲ ਦੀ, ਕੋਈ ਗੱਲ ਨਹੀਂ।
ਦੱਸ ਦੇ ਫਿਰ ਕੰਮ ਲੱਗਿਆ ਤੇ ਇਹਨਾਂ ਨੂੰ ਫਿਰ ਗੇਟ ਆ ਥੋੜ੍ਹਾ ਉਹ ਦੱਸ ਦੇਣਾ ਮੈਂ
ਹਾਂ, ਕ੍ਰੋਸ ਹੈ ਉਹਦਾ, ਹੋਰ ਗੱਲ ਕੋਈ ਨਹੀਂ।
ਦੱਸਦਾ ਨਾ। ਤੁਹਾਡੀ ਲਾਭ ਦਾ ਫੋਨ ਆਉਣ ਡਿਆ ਸੀ,
ਆਹੋ, ਮੇਰੇ ਨਾਲ ਤੇ ਉਹਦੀ ਗੱਲ ਹੁੰਦੀ ਰਹਿੰਦੀ ਆ।
ਉਹ ਆਂਦਾ ਆ ਗਿਆ, ਮੈਂ ਕਿਹਾ ਆ ਗਿਆ ਕੋਈ।
ਹਾਂ,
ਅਸੀਂ ਭਾਜੀ ਦਾ ਕੁਲਬੀਰ ਭਾਜੀ ਤੁਹਾਡੇ ਨਾਲ ਵਰਤਣਾ ਫੇਰ ਭਾਜੀ।
ਨਹੀਂ ਕੋਈ ਗੱਲ ਹੀ ਨਹੀਂ। ਮੈਂ
ਉਹ ਆਂਦਾ ਕੋਈ ਗੱਲ ਹੀ ਨਾ।
ਨਹੀਂ, ਜਦੋਂ ਆਪਾਂ ਗੱਲ ਹੀ ਜਿਹੜੀ ਕਰ ਲਈ ਆ ਇੱਕ ਵਾਰੀ, ਲੱਖ ਹੁਣ ਮੈਨੂੰ ਕੋਲੋਂ ਪਾਉਣਾ ਪੈਣਾ, 5 ਲੱਖ ਅੱਗੇ ਉਹ ਭਰ ਕੇ ਬੈਠਾ।
ਉਹ ਭਰਿਆ ਪੰਜ ਪਹਿਲੋਂ ਤੇ।
ਆਹੋ, ਉਹੀ ਹੈ ਨਾ, ਤਾਂ ਕਰਕੇ ਸਿਆਪੇ ਨੂੰ ਫੜੇ ਆ। ਹੁਣ ਅਸੀਂ ਵੀ ਉਧਾਰ ਕਿੰਨਾ ਕੁ ਅਗਲੇ ਨੂੰ ਦੇਈ ਜਾਈਏ ਨਾ, ਪੈਸੇ ਤੇ ਸਾਡੇ ਕੋਲੋਂ ਹੀ ਲੈਂਦੇ ਆ।
ਨਹੀਂ ਨਹੀਂ, ਸਾਡੀ ਭਾਜੀ ਆਪਣੇ। ਹਾਂਜੀ ਸਰਪੰਚ ਸਾਹਿਬ, ਹੈਲੋ ਹੈਲੋ, ਹਾਂ ਹਾਂਜੀ, ਆ ਗਏ ਸੀ ਭਾਜੀ। ਮੈਂ ਕਿਹਾ ਕਰ ਲਓ, ਠੀਕ ਹੈ। ਤੇ ਮੈਂ ਕਿਹਾ ਭਰਾ ਲਾਭ ਸੋ ਸਾਡਾ ਭਰਾ ਆ, ਕਰ ਲਓ ਕਰ ਲਓ।
ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂਜੀ ਸਰਪੰਚ ਜੀ, ਆ ਪਹੁੰਚ ਗਏ ਆ। ਮੈਂ ਇਹਨਾਂ ਨੂੰ ਕਿਹਾ ਮੇਰਾ ਕ੍ਰੋਸ ਹੈ, ਮੈਨੂੰ ਕ੍ਰੋਸ ਕਰਾ ਲੈਂਦੋ ਤੇ ਮੈਂ ਤੁਹਾਨੂੰ ਦੇ ਦੇਣਾ। ਹਾਂ ਹਾਂ,
ਹਾਂਜੀ ਸਰਪੰਚ ਜੀ, ਕੋਈ ਨਹੀਂ ਕੋਈ ਨਹੀਂ, ਨਾਲ ਹੀ ਆ ਭਾਜੀ। ਇਹ ਬੰਦਾ ਨਹੀਂ ਜੇ ਭਾਜੀ, ਆਪਣੇ ਭਾਜੀ ਕੁਲਬੀਰ ਜੀ ਚੰਗਾ ਹੈ ਮਲਕ।
ਉਹ ਮੈਨੂੰ ਆਪਾਂ ਤੇ ਸਰਪੰਚ ਦੇ ਮੂੰਹ ਨੂੰ ਆ, ਕਿਉਂ ਜੀ?
ਨਹੀਂ ਨਹੀਂ, ਦੱਸਾਂ ਗੱਲ ਕੀ ਹੈ, ਤੁਸੀਂ ਆਪਣੇ ਭਰਾ ਜੇ, ਅਸੀਂ 20 25 ਪੈਕਟ ਇਹਦੇ ਕੋਲ ਫੜਨੇ ਸੀ।
ਹਾਂ ਠੀਕ,
ਮਹਾਰਾਜ ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਆ, ਜਿੰਨਾ ਸਮਾਨ ਮੋਟਾ ਦੇਣ ਡਿਆ।
ਚਲੋ ਆਪਾਂ ਨੂੰ ਤੇ ਇਹਦੇ ਬਾਰੇ ਨਹੀਂ ਪਤਾ ਨਾ, ਕਿਉਂ ਜੀ?
ਨਹੀਂ ਨਹੀਂ, ਅਸੀਂ ਦੱਸ ਦੇਣਾ ਤੁਹਾਨੂੰ, ਤਿੰਨ ਪੈਕਟ ਪਹਿਲੋਂ ਵੇਚੇ ਤੇ ਦੋਵਾਂ ਦਾ ਸਾਡਾ ਉਦੋਂ ਸੌਦਾ ਆ 25 ਲੱਖ ਦਾ।
ਠੀਕ,
ਉਹ ਲਾਭ ਸੋਂ ਵੀ ਕਹੀ ਜਾਂਦਾ ਵੀ ਆਪਣਾ ਬੰਦਾ ਖਾਸ ਹੈ।
ਆਹੋ, ਨਹੀਂ ਇਹ ਤੇ
ਉਹਦਾ ਵੀ ਉਹ ਨਾ ਮੇਰੇ ਕੋਲ ਹੁੰਦਾ ਸੀ ਆਣ ਕੇ ਉਹਦਾ
ਆਹੋ ਉਹੀ ਹੈ।
ਆ ਹੋ ਕੇ ਵਿਹਲੇ ਫਿਰ ਬਦਲੀ ਗੱਲ ਕਰਾ ਲਈਏ।
ਨਹੀਂ, ਮੈਂ ਬਦਲੀ ਕਰਵਾ ਦੇਣਾ ਤੁਹਾਡੀ, ਮੈਂ ਤੇ ਤਿਆਰ ਹੀ ਆਂ ਤੇ ਮੈਂ ਤਾਂ ਕੁੜੀਆ ਕੋਈ ਨਾ ਕੋਈ ਤੁਰਿਆ ਹੀ ਰਹਿੰਦਾ ਮੇਰੇ ਕੋਲ।
ਯਾਰ ਧੰਨਵਾਦ ਤੁਹਾਨੂੰ, ਦੱਸ ਦਿਓ ਸੇਵਾ ਮੈਨੂੰ ਭਾਜੀ।
ਕੋਈ ਗੱਲ ਨਹੀਂ, ਸੇਵਾ ਦੀ
ਨਹੀਂ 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 ਨਹੀਂ, ਤੁਸੀਂ ਦੱਸ ਦਿਓ, ਆਪਾਂ ਨਹੀਂ ਉਹੋ ਜਿਹੇ ਬੰਦੇ ਸਿੱਧੀ ਜਿਹੜੀ ਗੱਲ।
ਕੋਈ ਗੱਲ, ਆਪਾਂ ਜ਼ਿੰਦਗੀ 'ਚ ਇਹੋ ਕੰਮ ਨਹੀਂ ਕੀਤੇ।
ਬਾਕੀ ਜੇ ਗੱਲ ਸੁਣੋ, ਗੱਲ ਤੇ ਸੁਣੋ ਮੇਰੀ, ਮੈਂ ਨਹੀਂ ਉਹ ਤੁਹਾਨੂੰ ਗੱਲ ਆ, ਤੁਹਾਡਾ ਕਹਿਣ ਦਾ ਤੇ ਫਰਜ਼ ਹੀ ਨਹੀਂ, ਤੁਹਾਡੇ ਛੋਟੇ ਵੀਰ ਆ।
ਨਹੀਂ ਨਹੀਂ, ਹਾਂ
ਜੇ ਵੀ ਕੋਈ ਪਾਰਟੀ ਸ਼ਾਰਟੀ ਲੈਣੀ ਤਾਂ ਲੈ ਲਓ ਵਿੱਚੋਂ।
ਨਾ ਭਾਜੀ, ਆਪਾਂ ਇਹੋ ਜਿਹਾ ਕੰਮ ਹੀ ਨਹੀਂ ਕੀਤਾ।
ਉਹ ਨਹੀਂ ਭਾਜੀ ਕੁਲਬੀਰ ਦੱਸਾਂ ਮੈਂ, ਆਪਾਂ ਤੁਸੀਂ ਆਪਣੇ ਭਰਾ ਜੇ ਵੈਸੇ ਜੀ।
ਨਾ ਭਾਜੀ, ਆਪਾਂ ਇਹੋ ਜਿਹਾ ਕੰਮ ਕੀਤਾ ਤੇ ਨਾ ਕਰਦੇ ਹੀ ਆ। ਉਹਨਾਂ 2 ਲੱਖ ਰੁਪਇਆ ਦਿੱਤਾ, ਆਪਾਂ ਲੱਖ ਦਿੱਤਾ, ਉਹਨਾਂ ਲੱਖ ਕੋਲੋਂ ਪਾ ਕੇ ਤੁਹਾਨੂੰ 2 ਲੱਖ ਦੇ ਦੇਣਾ।
ਨਹੀਂ ਨਹੀਂ, ਉਦਾਂ ਵੈਸੇ ਨਾ ਭਾਜੀ ਤੁਹਾਡੇ ਨਾਲ ਗੱਲ ਕਰਨਾ ਸਰਸਰੀ ਤੌਰ ਤੇ, ਕਿਉਂ ਸਾਡੇ ਕੋਲ,
ਅੱਗੇ ਵੀ ਉਹਨੇ ਜਿਹੜਾ 5 ਲੱਖ ਦਿੱਤਾ, ਆਪਾਂ ਨੂੰ ਕਿਹੜਾ ਪੁੱਛ ਕੇ ਦਿੱਤਾ? ਜਿਹੜੀ ਸਿੱਧੀ ਗੱਲ ਹੈ।
ਕਿਉਂਕਿ ਉਹ ਅਸੀਂ ਹੁਣ ਸਰਪੰਚ ਸਾਡੇ ਕੋਲ ਆਉਂਦੇ ਜੋ ਆਖਦੇ 20 ਦੇ ਦੋ, 30 ਦੇ ਦੋ, 40 ਦੇ ਦੋ, ਸਿੱਧੀ ਨਹੀਂ ਵੈਸੇ ਭਰਾ ਨਾਲ ਗੱਲ ਕੀਤੀ ਆ।
ਆਏ ਤੇ ਗੱਲ ਨਹੀਂ, ਨਹੀਂ, ਆਪਾਂ ਇਹੋ ਜਿਹਾ ਕੰਮ ਆਪਾਂ ਨਹੀਂ ਇਹੋ ਜਿਹਾ ਕੰਮ ਕੀਤਾ, ਨਾ ਕਰਦੇ ਜ਼ਿੰਦਗੀ 'ਚ। ਆਪਣਾ ਸਾਫ ਸੁਥਰਾ ਅਕਸ਼ ਆ।
ਚਲੋ ਉਹ ਤੇ ਮਹਾਰਾਜ ਬਾਬਾ ਗੁਰੂ ਰਾਮਦਾਸ ਕਿਰਪਾ ਕਰੇ।
ਅਸੀਂ ਉਹ ਤੇ ਜਿਹਦੇ ਕੋਲ ਮਰਜ਼ੀ ਬਹਿ ਜਾਈਦਾ, ਧੱਕੇ ਨਾਲ ਵੀ ਕੰਮ ਲਈਦੇ ਆ।
ਬਾਕੀ ਉਹ ਭਾਜੀ ਬੰਦਾ ਦੇਣਾ ਜੀ ਸਾਨੂੰ, ਆਹੋ ਮਾਰ ਕੇ ਰੇਟ ਚੁੱਕ ਕੇ ਲਈਏ ਉਹਦੀ।
ਬੰਦਾ ਦੇ ਦਾਂਗੇ ਤੁਹਾਨੂੰ, ਕੋਈ ਨਹੀਂ, ਦੇ ਦੇਣੇ ਬੰਦੇ
ਤੇ ਨਾਲ ਚੰਡੀਗੜ੍ਹ ਮਾਰੀ ਗੇੜਾ
ਮਾਰਦੇ ਨੇ ਭਾਵੇਂ ਮੇਰੇ ਵੱਲੋਂ ਸਵੇਰੇ ਚੱਲ ਪਾਓ, ਮੇਰੇ ਕੇਸ ਅੜੇ ਸੀ ਤਾਂ ਕਰਕੇ।
ਆਹੋ ਚੱਲ ਕਰਾ ਕੇ ਲੈ ਆਈਏ। ਆਹੋ ਕੇਸ ਦਾ ਕੋਈ ਨਹੀਂ, ਪਰਲੀ ਸਾਈਡ ਚੱਲੀਏ ਆਪਾਂ ਨੂੰ ਇੱਥੇ
ਨਹੀਂ, ਮੇਰੇ ਅੰਦਰ ਹੀ ਹੈ, ਸੈਸ਼ਨ ਤੇ ਜਾਣਾ।
ਫੈਸ਼ਨ। ਚਲੋ ਚੱਲੀਏ, ਚੱਲ ਅੱਗੇ
2 ਵੱਜ ਗਏ, ਵਕੀਲ ਆਉਣ ਵਾਲਾ ਹੋਣਾ ਮੇਰਾ।
ਗੱਡੀ ਲੱਗੀ ਤੂੰ ਲਾ ਲੇਗਾ ਸਾਈਡ ਤੇ ਕਿਤੇ। ਆਹੋ
ਗੇਟ ਕਿੱਥੇ ਆ?
ਬਗਲੇ ਬੰਨੇ ਗੇਟ ਹੀ
ਅੱਗੇ ਆ ਬੱਬੂ, ਇਹ ਜੱਜਾਂ ਦਾ, ਇਹ ਜੱਜਾਂ ਦਾ।
ਫੇਰ ਆਉਣਾ ਨਹੀਂ ਕੁਲਵੀਰ ਸਿੰਘ ਤੋਂ ਤੇ ਮੈਨੂੰ ਤਾਂ ਪਤਾ ਨਹੀਂ।
ਨਹੀਂ, ਮੈਂ ਤਾਂ ਕ੍ਰੋਸ ਹੀ ਤਾਂ ਕਰਕੇ।
ਨਹੀਂ ਨਹੀਂ, ਤੁਹਾਡੇ ਸਾਡੇ ਕੋਲ ਆਉਣਾ ਨਹੀਂ, ਕੀ ਲੋੜ ਸੀ ਆਉਣ ਦੀ?
ਹਾਂ, ਇਹ ਤੇ ਮੈਂ
ਵੈਸੇ ਫਿਰ ਟਾਈਮ ਥੋੜਾ ਖਰਾਬ ਕਰਨਾ ਕਿ ਨਹੀਂ।
ਨਹੀਂ, ਮੈਂ ਤੁਹਾਨੂੰ ਦੱਸਿਆ ਮੇਰਾ ਕ੍ਰੋਸ ਹੈ, ਵਕੀਲ ਆ ਗਿਆ ਤੇ ਕ੍ਰੋਸ ਹੋ ਜਾਣਾ।
ਉਹ ਫਿਰ ਭਾਜੀ ਲਾਭ ਤੂੰ ਮੈਨੂੰ ਕਹਿਣ ਲੈਂਦੇ ਅੰਦਰ ਵੀ ਆਉਂਦਾ ਮੈਂ ਫਿਰ ਫੋਨ ਕਰਨਾ। ਗੱਡੀ ਉਹ ਗਾੜੀ ਸਾਈਡ ਤੇ ਲਾ ਲਈ ਚੰਗਾ,
ਜਿਹੜੀ ਗੱਲ ਹੈ।
ਸਾਈਡ ਤੇ ਲਵਾ ਸਾਹਮਣੇ ਗਏ ਆਪਣੇ ਭਾਈ ਕੁਲਬੀਰ। ਅੱਗੇ ਤਾਂ ਭਰਿਆ ਸੀ ਪੰਜ ਦਾ ਪਹਿਲੋਂ।
ਉਹ ਅੱਗੇ ਵੀ ਪਹਿਲਾਂ ਮੈਂ ਹੋਏ ਪੈਸੇ ਭਰਨੇ, ਹੋਰ ਭਰਨੇ ਨਹੀਂ, ਮੈਨੂੰ ਪੈਸੇ ਵਾਪਸ ਕਰ ਦਿੰਦੇ ਆ। ਸਰਪੰਚ ਦਾ ਭਣੇਵਾਂ ਉਹ ਭਣਵਈਆ ਆ,
ਆਇਆ ਉਹ ਗੱਲ ਪਨਵਈ ਦਾ ਉਹ ਬਸ ਠੀਕ ਹੈ।
ਸਰਪੰਚ ਦਾ ਇਹ ਭਣਵਈਆ ਆ। ਇਹ ਦੁੱਧ ਦਾ ਕੰਮ ਕਰਦਾ, ਪਿਓ ਨੇ ਇਹਨੂੰ ਦਿੱਤਾ ਲਿਆ ਕੁਛ ਨਹੀਂ।
ਤੇਰੀ ਉਹਦੀ।
ਹਾਂ, ਹੋਰ ਗੱਲ ਸੁਣ, ਮੈਂ ਤਾਂ ਬੈਠਾ ਚੈਂਬਰ 'ਚ, ਉਹ ਆਂਦਾ ਸੀ ਘਰ ਨੂੰ ਗਏ, ਉਹਨਾਂ ਦੀ ਘਰ ਦੀ ਨੂੰ ਕੈਂਸਰ ਨਿਕਲ ਆਈ ਤੇ ਮੈਨੂੰ ਆਂਦਾ ਸੀ ਮੈਂ ਆ ਜਾਣਾ ਹੁਣੇ ਤੇ ਕਰ ਲੈਂਦੇ।
ਅੱਛਾ ਫੋਨ ਫੜਦਾ ਤੁਹਾਨੂੰ ਮੈਂ ਕੁਲਬੀਰ ਭਾਜੀ ਬਾਹਰ ਲੈ ਲੈਣਾ ਆਪਣੀ।
ਉਹ ਕੋਈ।